ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਠੀਕ ਠਾਕ ਆ? ਆਜੋ ਗੁਰਦੁਆਰਾ ਸਾਹਿਬ, ਤੁਹਾਨੂੰ ਵੀ ਦਰਸ਼ਨ ਕਰਾਈਏ। ਸਵੇਰੇ ਸਵੇਰੇ ਨਿਸ਼ਾਨ ਸਾਹਿਬ ਦੀ ਸੇਵਾ ਕਰ ਲਈਏ। ਬਾਬੇ ਸਾਡੀ ਗਾਂ ਸੂਈ ਸੀਗੀ, ਆਹ ਦੇਖੋ ਬੱਚੀ ਉਹਦੀ ਕਿੰਨੀ ਸੋਹਣੀ ਆ। ਇੱਧਰ ਦੇਖੋ ਮੈਡਮ ਕਿੱਦਾਂ ਨਾਲ ਪਈ ਉਹ ਆ, ਕਿੱਦਾਂ ਫੇ ਸਹੇਲੀਆਂ ਸਹੇਲੀਆਂ। ਆਹ ਬਾਬੇ ਇੱਕ ਸਾਡੀ ਕੁੱਤੀ ਮਰਨੇ ਵਾਲੀ ਆ ਵਿਚਾਰੀ ਹੋਈ ਆ। ਮੈਂ ਜਲ ਪਾਉਣ ਆਇਆ ਸੀ ਇਹਨੂੰ, ਮੈਂ ਕਿਹਾ ਚੱਲ ਜੇ ਸਾਹ ਨਿਕਲਣ, ਮੈਂ ਕਿਹਾ ਚੱਲ ਸੌਖੇ ਨਿਕਲ ਜਾਣ ਹਨਾ, ਇਹੀ ਅਰਦਾਸ ਐ, ਐਵੇਂ ਵਿਚਾਰੀ ਔਖੀ ਹੁੰਦੀ ਆ। ਜਾਨਵਰ ਇੱਦਾਂ ਦੇਖ ਵੀ ਨਹੀਂ ਹੁੰਦਾ ਨਾ ਜਿਹੜੇ ਵਿਚਾਰੇ ਛੋਟੇ ਹੋਣ ਨਾ, ਕੋਈ ਵੀ ਨਹੀਂ ਤਾਂ ਦੇਖ ਹੁੰਦਾ, ਚਾਹੇ ਵੱਡਾ ਵੀ ਹੋਵੇ। ਚਲੋ ਕੋਈ ਨਹੀਂ, ਜੇ ਤਾਂ ਹੋਈ ਉਹਦੀ ਵਧੀਆ ਫਿਰ ਤਾਂ ਬਚ ਜੂਗੀ ਹੈ ਨਾ, ਨਹੀਂ ਤਾਂ ਫਿਰ ਸਾਹ ਸੌਖੇ ਨਿਕਲ ਜਾਣਾ, ਵਿਚਾਰੀ ਤੰਗ ਜਿਹੀ ਨਾ ਹੋਵੇ। ਪਹਿਲਾਂ ਧੁੱਪੇ ਪਈ ਸੀਗੀ, ਹੁਣ ਤਾਂ ਆ ਕੇ ਛਾਵੇਂ ਪੈ ਗਈ। ਪਹਿਲਾਂ ਉੱਥੇ ਪਈ ਹੋਈ ਸੀਗੀ ਵਿਚਾਰੀ। ਚਲੋ ਕਰਦੇ ਹਾਂ ਗੱਲਬਾਤ ਫਿਰ। ਆਹ ਦੇ ਬਾਬੇ ਛੋਟੇ ਹੁੰਦੇ ਦੀ ਫੋਟੋ ਹੋਰ ਵੀ ਹੈਗੀ ਆ, ਦਿਖਾਉਣਾ ਤੁਹਾਨੂੰ ਮੈਂ, ਦੋ ਤਿੰਨ ਹੋਣੀਆਂ ਮੈਨੂੰ ਲੱਗਦਾ ਹੋਰ। ਆਹ ਦੇਖੋ ਉੱਧਰ ਭੈਣ ਮੇਰੀ ਖੜ੍ਹੀ ਆ ਵੱਡੀ, ਉਹਨੇ ਮੈਂ ਗਲ ਜਿਹਾ ਫੜਿਆ ਸੀ ਮੇਰਾ। ਦੇਖੋ ਸਲੀਪਰ ਦੇਖੋ ਤੁਸੀਂ। ਇੱਥੇ ਦੇਖੋ ਮਾਤਾ ਨੇ ਚੱਕਿਆ ਆ, ਮੰਮੀ ਨੇ, ਦੇਖੋ ਤਾਂ। ਕਾਪੀ ਜਿਹੀ ਪਈਆਂ ਸੀਗੀਆਂ, ਪ੍ਰੈਕਟੀਕਲ ਜੀ ਨਹੀਂ ਹੁੰਦੀ ਜਿਹੜੀ ਛੇਵੀਂ ਕਲਾਸ ਦੀ ਆ। ਇੱਕ ਮਿੰਟ ਖਰੇ ਮੇਰੀ ਹੋਣੀ, ਇੱਕ ਦੇਖਦਾ ਹਾਂ ਜੀ। ਨਹੀਂ, ਭੈਣ ਮੇਰੀ ਪ੍ਰੈਕਟੀਕਲ ਹੈ ਛੇਵੀਂ ਕਲਾਸ ਦੀ, ਦੇਖੋ ਹਾਲੇ ਵੀ ਸਾਂਭ ਕੇ ਰੱਖੀ ਉਹ ਆ। ਅਤੇ ਸਾਡੇ ਵਰਗੇ ਤਾਂ ਵਾਹ, ਚਲੋ ਜੀ ਮਿਲ ਗਈਆਂ ਕਿਤਾਬਾਂ ਜੀ ਸਕੂਲੋਂ, ਇੱਕ ਸਾਈਡ 'ਤੇ ਰੱਖ ਦਿਓ ਬਸ। ਇੱਦਾਂ ਹੀ ਮਾੜਾ ਮੋਟਾ ਜੀ ਕਹਿਣਾ, ਇੰਨਾ ਨਹੀਂ ਭਾਰ ਚੱਕ ਹੁੰਦਾ। ਹੁਣ ਪਤਾ ਲੱਗਦਾ ਹਾਂ ਪੜ੍ਹ ਲੈਣਾ ਸੀ ਵਧੀਆ ਸੀ ਉਦੋਂ। ਅਤੇ ਮੈਨੂੰ ਲੱਗਦਾ ਅਸੀਂ ਤਾਂ ਵੇਚ ਵੂਚ ਦਿੱਤੀਆਂ ਹੋਣੀਆਂ, ਰੱਦੀ ਰੁੱਦੀ ਵਾਲੇ ਨੇ ਅੱਗੇ ਹੁੰਦੇ ਸੀ ਕਿਤਾਬਾਂ ਲੈ ਵੇਚ ਦਿਓ ਇੱਦਾਂ ਕਈ ਕੁਛ, ਉਹਨਾਂ ਨੂੰ ਫੜਾ ਫੜੂ ਦਿੱਤੀਆਂ ਸੀ ਤਾਂ। ਦੇਖ ਲਓ ਕਈ ਇੱਦਾਂ ਸਾਂਭ ਕੇ ਰੱਖਦੇ ਆ, ਪਰ ਮੈਂ ਨਹੀਂ, ਮੈਨੂੰ ਲੱਗਦਾ ਇੱਕ ਅੱਧੀ ਕੋਈ ਹੋਊਗੀ ਸ਼ਾਇਦ ਪਈ ਹੋਊਗੀ। ਉੱਦਾਂ ਹੀ ਮੈਂ ਉਹ ਲੱਭਦਾ ਸੀ, ਆਹ ਪ੍ਰੈਕਟੀਕਲ ਜਿਹੀ ਲੱਭ ਗਈ, ਮੈਂ ਦੇਖਣ ਵਿੱਚ ਫੋਟੋਆਂ ਸੀਗੀਆਂ ਪਈਆਂ। ਛੋਟੇ ਹੁੰਦੇ ਸਹੀ ਲੱਗਦੇ ਸੀਗੇ ਜੁਗਲੂ ਮੁਗਲੂ ਜੇ, ਹੁਣ ਤਾਂ ਉੱਜੜਿਆਂ ਜਿਹੇ ਵਾਲਾ ਕੰਮ ਹੋ ਗਿਆ। ਦੇਖੋ ਕਿੱਦਾਂ ਸਰਕਲ ਬਦਲਦਾ ਹੈ ਨਾ, ਬੰਦਾ ਛੋਟਾ ਕਿੰਨਾ ਸੋਹਣਾ ਲੱਗਦਾ। ਕੋਈ ਵੀ ਜ਼ਰੂਰੀ ਨਹੀਂ ਮੈਂ ਹੀ ਆਪਣੇ ਮੂੰਹੋਂ ਮੀਆਂ ਮਿੱਠੂ ਵੀ ਨਹੀਂ ਬਣਦੇ ਚੰਗੇ ਲੱਗਦੇ, ਅਤੇ ਉੱਦਾਂ ਦਾ ਸੋਹਣਾ ਲੱਗਦਾ ਛੋਟਾ ਹੁੰਦਾ, ਤੁਸੀਂ ਦੱਸਿਓ। ਪਰ ਦੇਖ ਲਓ ਕਿੱਦਾਂ ਚੱਕਰ ਘੁੰਮਦਾ ਨਾ ਪੂਰਾ ਐਨ ਗੇੜਾ।
ਪਹਿਲਾਂ ਕਿੱਦਾਂ ਦਾ ਹੁੰਦਾ, ਫਿਰ ਹੌਲੀ ਹੌਲੀ ਜਵਾਨ ਹੁੰਦਾ, ਹੋਰ ਬਣ ਜਾਂਦੀ ਬੋਡੀ ਦੀ ਸ਼ੇਪ, ਜਦੋਂ ਬੁੱਢਾ ਹੁੰਦਾ ਫਿਰ ਹੋਰ। ਕਿਉਂ ਜੀ? ਆ ਇੱਕ ਰਹਿ ਗਈ ਸੀ ਆ ਆਹ ਦੇਖੋ, ਇਹ ਲਾਈ ਹੋਊ ਤਾਂ ਫਰੇਮ ਜਿਹਾ ਬਣਾ ਕੇ। ਓ ਯਾਰ ਬਾਬੇ, ਉਹ ਕੰਮ ਹੋ ਹੀ ਗਿਆ ਵਿਚਾਰੀ ਦਾ। ਚਲੋ ਜਲ ਪਾਇਆ, ਪਰ ਦੇਖ ਲਓ ਸਾਹ ਕੀ ਪਤਾ ਉਹਨੂੰ ਸੌਖੇ ਆ ਗਏ ਹੋਊਗੇ ਹਨਾ, ਨਹੀਂ ਤਾਂ ਵਿਚਾਰੀ ਬਹੁਤ ਔਖੀ ਸੀਗੀ। ਪਰ ਦੇਖ ਲਓ ਦੁੱਖ ਜਿਹਾ ਹੁੰਦਾ ਹੀ ਆ ਨਾ ਜਾਨਵਰ ਮਰੇ ਜਦੋਂ। ਤੇ ਅੱਗੇ ਇੱਕ ਕੁੱਤਾ ਹੁੰਦਾ ਸੀ ਸਾਡੇ, ਰਿਹਾ ਹੋਣਾ ਮੈਨੂੰ ਲੱਗਦਾ ਸਤਾਰਾਂ ਅਠਾਰਾਂ ਸਾਲ ਉਹ। ਜਦੋਂ ਉਹ ਮਰਿਆ ਨਾ, ਉਦੋਂ ਬਹੁਤ ਰੋਇਆ ਮੈਂ ਬਹੁਤ ਜ਼ਿਆਦਾ। ਉਹ ਬਹੁਤ ਇੱਦਾਂ ਨਾ ਹੁੰਦੇ ਨਹੀਂ ਗੇ ਜਿਹਨੂੰ ਮਤਲਬ ਦਿਲ ਜਿਹਨੂੰ ਲੱਗ ਜਾਂਦੇ, ਸਾਰੇ ਹੀ ਲੱਗ ਜਾਂਦੇ ਉੱਦਾਂ ਤਾਂ, ਪਰ ਉਹ ਵਧੀਆ ਸੀ ਕੁੱਤਾ, ਐਨ ਰਾਖੀ ਰੁੱਖੀ ਲਈ ਵੀ ਉੱਦਾਂ ਹੀ ਬਹੁਤ ਸਿਆਣਾ ਸੀਗਾ। ਚਲੋ ਵਿਚਾਰੀ ਦੀ ਇੰਨੀ ਲਿਖੀ ਸੀਗੀ, ਪਰ ਇੱਕ ਗੱਲ ਆ ਮੈਨੂੰ ਲੱਗਦਾ ਜਦੋਂ ਜਲ ਪਿਆ ਨਾ ਸਾਹ ਸੌਖੇ ਆ ਗਏ, ਵਧੀਆ ਹੋਇਆ ਨਿਕਲ ਗਏ ਹਨਾ, ਐਵੇਂ ਬਹੁਤ ਔਖੀ ਸੀ ਵਿਚਾਰੀ। ਬਾਬੇ ਵਾਜੇ ਦੋ ਵਾਰੀ ਸੇਵਾ ਹੋ ਗਈ ਨਿਸ਼ਾਨ ਸਾਹਿਬ ਦੀ, ਤੇ ਹੁਣ ਲੰਗਰ ਵਰਤਾਉਣਾ ਸੀ ਉੱਥੇ ਜਗ੍ਹਾ ਆ ਖੇਤਾਂ 'ਚ, ਸਾਡੇ ਪਿੰਡ ਦੇ ਹੀ ਆ ਬੰਦੇ ਆਪਣੇ, ਤੇ ਉੱਥੇ ਅਜੇ ਦੋ ਵਾਰੀ ਸੇਵਾ ਲਿਖੀ ਕਰਮਾਂ 'ਚ। ਬਾਕੀ ਅੱਜ ਸੂਸਾਂ ਨੂੰ ਵੀ ਆਉਣਾ ਸ਼ਾਮਾਂ ਨੂੰ, ਉੱਥੇ ਵੀ ਦੇਖ ਲਾਂਗੇ, ਕਰਮ ਚੰਗੇ ਆ ਤਾਂ ਆ। ਹੁਣ ਜਾ ਕੇ ਖਾਂਦੇ ਆ ਆਈਸਕ੍ਰੀਮ ਤੇ ਭਟੂਰੇ ਵੀ ਆ, ਭਟੂਰਾ ਇੱਕ ਅੱਧਾ ਖਾਵਾਂਗੇ, ਮੁੜ ਕੇ ਕੰਮ ਔਖਾ ਹੀ ਹੋ ਜਾਂਦਾ ਆ। ਆ ਗਰਮੀ ਆ, ਗਰਮੀ ਆ ਫੇਰ ਬਸ ਜੀ, ਪਾਣੀ ਬਹੁਤ ਪਿਆਸ ਲੱਗਦੀ ਆ। ਲਓ ਜੀ ਆਈਸਕ੍ਰੀਮ ਖਾਓ। ਲਓ ਜੀ ਬੁੱਲੋਵਾਲ ਆਉਂਦਾ ਬੰਦਾ। ਭਾਈ ਕੀ ਨੰਬਰ ਤੁਹਾਡਾ? ਨੰਬਰ ਕਿੰਨਾ?
ਚੇਤਾ ਨਹੀਂ ਬਾਈ।
ਚੇਤਾ ਨਹੀਂ, ਚੇਤਾ ਨਹੀਂ ਭਾਈ ਨੰਬਰ ਯਾਰ, ਇਦਾਂ ਦਾ ਨਾ ਕਰ ਹੁਣ। ਮੈਂ ਕਿਹਾ ਲੋਕ ਚੱਲ ਕੰਟੈਕਟ ਕਰ ਲਓਗੇ, ਨੰਬਰ ਨਹੀਂ ਚੇਤਾ। ਬੁੱਲੋਵਾਲ ਦੁਕਾਨ ਦੱਸ ਦੇ ਭਾਜੀ ਕਿੱਥੇ ਐਡਰੈਸ ਫੇ?
ਸ਼ਨੀ ਮੰਦਰ ਮੋਰੇ।
ਸਹੀ ਆ। ਕਿਹਦੇ ਮੰਦਰ? ਸੈਣੀ ਮੰਦਰ। ਸ਼ਨੀ ਮੰਦਰ?
ਸ਼ਨੀ ਮੰਦਰ।
ਸ਼ਨੀ, ਮੈਂ ਕਿਹਾ ਸੈਣੀ ਖਰੇ, ਚਲੋ ਠੀਕ ਹੈ। ਹਾਂ।
ਸ਼ਨੀ ਸ਼ਨੀ।
ਹਾਂਜੀ ਮਿੱਤਰੋ, ਹੁਣ ਮੈਂ ਚੱਲਾਂ ਸੂਸਾਂ ਨੂੰ, ਤੇ ਇੱਥੇ ਬਲੌਗ ਹੈਗਾ ਖਤਮ। ਮਿਲਦੇ ਆ ਅਗਲੇ ਬਲੌਗ 'ਚ। ਓਕੇ ਬਾਏ, ਟਾਟਾ। ਧਿਆਨ ਰੱਖੋ ਸਾਰੇ ਜਾਣੇ ਆਪਣਾ।